ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਤਾਜੀ ਸੂਈ ਜਰਸੀ ਵੈੜ ਸੇਲ ਲਈ ਲੈ ਕੇ ਆਏ ਆਂਗੇ ਤੇ ਬਾਕੀ ਦੀ ਜਿਹੜੀ ਗੱਲਬਾਤ ਆਜੋ ਆਪਾਂ ਕਰਦੇ ਆਂ ਬਾਈ ਨਾਲ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਠੀਕ ਠਾਕ, ਵਧੀਆ ਜੀ।
ਤੇ ਬਾਈ ਫਿਰ ਗੱਬਣਾ ਲੈ ਕੇ ਤਿਆਰ ਕਰਦੇ ਆ ਹਨਾ ਆਪਾਂ?
ਹਾਂਜੀ, ਤੋਕੜਾ ਗੱਬਣਾ ਲੈ ਲੈਂਦੇ ਹਾਂ, ਤਿਆਰ ਕਰ ਲੈਂਦੇ ਹਾਂ। ਹਾਂਜੀ।
ਠੀਕ ਆ ਬਾਈ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਜਸਵਿੰਦਰ ਸਿੰਘ ਜੀ, ਪਿੰਡ ਧੂੜਕੋਟ ਸੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਤੇ ਨੇੜੇ ਪਿੰਡ ਬਾਈ?
ਨੇੜੇ ਜੀ ਨਿਹਾਲ ਸਿੰਘ ਵਾਲਾ 1 ਕਿਲੋਮੀਟਰ।
ਠੀਕ ਹੈ ਬਾਈ।
ਤਖਤੂਪੁਰਾ ਸਾਹਿਬ, ਨੰਗਲ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
9719700045।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ।
ਠੰਡੀ ਸੀਲ ਬਹੁਤ ਆ ਜੀ, ਲਓ। ਜਿਵੇਂ ਮਰਜ਼ੀ ਬਹਿ ਜਾਓ, ਕੋਈ ਦਿੱਕਤ ਨਹੀਂ।
ਪਹਿਲੀ ਗੱਲ ਤਾਂ ਨਾ ਠੰਡੀ ਸੀਲ ਦੇਖੋ ਨਾ ਬਾਈ।
ਹਾਂਜੀ ਹਾਂਜੀ, ਜਿੱਦਣ ਮਰਜ਼ੀ।
ਕਿਹੜਾ ਸੂਆ ਸੂਈ ਹੈ ਬਾਈ ਇਹ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਕੁ ਸੂਈ ਹੈ ਬਾਈ ਇਹ?
ਇਹ ਸੂਈ ਹੈ ਜੀ 9 ਵਜੇ।
ਠੀਕ ਆ, ਸਵੇਰੇ 9 ਜੇਰ ਕੰਪਲੀਟ ਆ ਬਾਈ, 9 ਵਜੇ ਸੂਈ ਆ।
ਹਾਂ, ਉਸ ਤੋਂ ਬਾਅਦ ਚਾ ਜੇਰ ਹੁਣੇ ਪੈ ਕੇ ਹਟੀ ਹੈ ਜੀ। ਆਹ ਪਈ ਕੰਪਲੀਟ।
ਕਿੰਨਾ ਕੁ ਬੋਲਾ ਕੱਢਤਾ ਬਾਈ ਫਿਰ?
ਬੋਲਾ ਕੱਢੋ 3 ਲੀਟਰ ਜੀ ਬੱਚੇ ਚੰਗਾ ਕੇ।
ਠੀਕ ਆ, ਕਿੰਨਾ ਕੁ ਦੁੱਧ ਪਾ ਦੂ ਬਾਈ ਐਸਟੀਮੇਟ ਦਾ?
ਦੁੱਧ ਦੀ ਸੇਵਾ ਤੇ ਡਿਪੈਂਡ ਆ, ਖਾਣ ਪੀਣ ਨੂੰ ਬਹੁਤ ਖੁੱਲੀ ਹੈ, ਉਹ ਅਗਲੀ ਤੇ ਕਿੰਨਾ ਕੁ ਦੁੱਧ ਚੋਲੂ ਹੈ ਨੀ ਜੀ।
ਠੀਕ ਆ। ਬਾਕੀ ਨਾ ਬਾਈ ਮੇਨ ਗੱਲ ਠੰਡੀ ਸੀਲ ਦੇਖੋ ਯਾਰ ਬਾਈ, ਮੌਜ ਨਾਲ ਬਹਿ ਗਿਆ, ਕੋਈ ਕਰਮਾਂ ਨੂੰ ਦਿੱਕਤ ਹੀ ਨਹੀਂਗੀ।
ਇੱਧਰ ਬਹਿ ਜਾਓ ਜੀ, ਇੱਧਰ ਬਹਿ ਜਾਓ।
ਕਿਆ ਬਾਤ, ਬਾਕੀ ਸਫਾਈ ਸਫੂਈ ਬੜੀ ਆ ਬਾਈ ਲੇਵੇ ਦੀ ਹਨਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ। ਅਸੀਂ ਇੱਧਰ ਬਹਿ ਜਾਓ, ਕੋਈ ਐਂ ਪੁੱਠੀ ਸਾਈਡ ਨਹੀਂ, ਸਿੱਧੀ ਸਾਈਡ।
ਲੈ ਇੱਧਰ ਬਹਿ ਜਾਓ ਉੱਧਰ ਬਹਿ ਜਾਓ, ਕੋਈ ਚੱਕਰ ਹੀ ਨਹੀਂ ਹਨਾ।
ਹਾਂਜੀ ਹਾਂਜੀ
ਨਾੜਾਂ ਨੂੜਾਂ ਦੇਖੋ ਬਾਈ, ਕਿਆ ਬਾਤ ਆ, ਬੜੀਆਂ ਚੰਗੀਆਂ ਨਾੜਾਂ, ਬਾਕੀ ਥਣ ਬਹੁਤ ਚੰਗਾ ਗਾ, ਲੇਵਾ ਦੱਸਦਾ ਬਾਈ ਕਰਮਾਂ ਨੂੰ ਬਹੁਤ ਸੋਹਣਾ ਲੱਗਿਆ ਵਾ।
ਹਾਂਜੀ
ਖੋਲਿਓ ਬਾਈ, ਤੋਰਿਓ। ਤੇ ਧਾਰਾਂ ਧੁਰਾਂ ਬਾਈ ਮਾਰੋਗੇ ਫਿਰ?
ਹਾਂ, ਮਾਰ ਦਾਂਗੇ ਜੀ। ਆ ਜਾ।
ਧਾਰਾਂ ਧੁਰਾਂ ਬਾਈ ਕਹਿੰਦਾ ਮਾਰ ਕੇ ਦਿਖਾਵਾਂਗੇ ਬਾਈ। ਤੇ ਤੋਰਾ ਤਾਰਾ
ਉਹ ਸੂਈ ਕਰਕੇ ਜੇਰ ਪਈ ਆ, ਹੁਣੇ ਪੱਠੇ ਖਾਣ ਲੱਗੀ ਆ, ਉਦੋਂ ਦੀ ਆਈ ਸੀ ਫਿਰ।
ਬਾਕੀ ਕੁਆਲਿਟੀ ਬੜੀ ਆ ਬਾਈ ਹਨਾ।
ਕੁਆਲਿਟੀ ਬਹੁਤ ਜ਼ਿਆਦਾ ਜੀ, ਮੂੰਹ ਮਾਂ ਦੀ ਬਹੁਤ ਆ।
ਫੇਸ ਫੂਸ ਕਰਮ ਵਾਲੀ ਦਾ ਬੜਾ ਪਿਆਰਾ ਹੈਗਾ, ਬੋਦੀ ਬਾਦੀ ਫੁੱਲ ਕਮਾਲ ਦੀ ਆ। ਜਰਸੀ ਦਾ ਨਗੀਨਾ ਕਹਿ ਸਕਦੇ ਆ ਅਸਲ ਵਿੱਚ। ਬਾਕੀ ਤੋਰਾ ਤਾਰਾ ਇਹਦਾ ਤੁਸੀਂ ਚੈੱਕ ਕਰ ਸਕਦੇ। ਤੋਰ ਲਾ ਬਾਈ ਮਾੜੀ ਜਿਹੀ ਲੰਮੀ, ਹਵਾਨਾ ਤਾਂ ਪਾਂਡੀ ਲਾਈ ਫਿਰਦੀ ਆ ਬਾਈ ਹਨਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਸਹੀ ਗੱਲ ਆ। ਬਾਕੀ ਲਿੱਸੀ ਨੀ, ਲਾਮੀ ਨੀ, ਪਲੀ ਸਮੀ ਚੰਗੀ ਆ, ਬਰੀਡ ਇੱਕ ਨੰਬਰ।
ਬਾਕੀ ਮੰਨ ਕੇ ਚਲੋ ਅਸੀਂ ਆ ਖੜੀ ਆ, ਦੂਜੀ ਸਾਈਡ ਖੜ ਕੇ ਧਾਰਾਂ ਮਾਰ ਦੋ, ਨਹੀਂ ਪਸ਼ੂ ਮਰਾਉਂਦਾ ਨਹੀਂ।
ਲੈ ਬਾਈ ਕਿਆ ਬਾਤ ਆ ਹਨਾ। ਲੈ ਬਾਈ ਦੂਜੀ ਸਾਈਡ ਬਾਈ ਨੇ ਬਹਿ ਕੇ ਨਾ ਧਾਰਾਂ ਮਾਰਤੀਆਂ, ਉਹ ਵੀ ਰੱਸਾ ਛੱਡਿਆ ਵਾ।
ਲਓ ਜੀ,
ਲੈ ਕਿਆ ਬਾਤ ਆ। ਮੇਨ ਗੱਲ ਨਾ ਠੰਡੀ ਸੀਲ ਦੇਖੋ, ਬਾਹਲੀ ਠੰਡੀ ਆ ਬਾਈ ਹਨਾ।
ਠੰਡੀ ਸੀਲ ਬਹੁਤ ਜ਼ਿਆਦਾ। ਹਾਂਜੀ ਹਾਂਜੀ ਹਾਂਜੀ, ਨਹੀਂ ਬੱਚੇ ਦਾ ਕਰਕੇ ਭੱਜ ਭੱਜ ਜਾਂਦਾ ਪਸ਼ੂ।
ਸਹੀ ਗੱਲ, ਸਹੀ ਗੱਲ ਆ, ਕੋਈ ਚੱਕਰ ਹੀ ਨਹੀਂ ਕਰਮ ਵਾਲੇ ਨੂੰ, ਇੰਨੀ ਕੁ ਠੰਡੀ ਸੀਲ ਆ।
ਹਾਂਜੀ, ਕੋਈ ਨਹੀਂ ਗੱਲ।
ਤੇ ਬੱਚਾ ਜਿਹੜਾ ਇਹਨੇ ਬਾਈ ਦਿੱਤਾ, ਕਰਮ ਵਾਲੇ ਨੇ ਬੱਚੇ ਨੂੰ ਜਨਮ ਦਿੱਤਾ ਗਾ। ਤੇ ਤੋਰਾ ਤਾਰਾ ਤੁਸੀਂ ਇਹਦਾ ਚੈੱਕ ਕਰ ਸਕਦੇ ਹੋ। ਤੇ ਮੁੱਲ ਬਾਈ ਫਿਰ ਇਹਦਾ ਕੀ ਰਹੂਗਾ ਲੈਣ ਦੇਣ?
ਮੁੱਲ ਬਾ ਫੋਨ ਤੇ ਹੀ ਕਰ ਲਾਂਗੇ, ਲੈਣ ਦੇਣ ਜਾਇਜ਼ ਹੀ ਹੋਊਗਾ ਜੀ।
ਠੀਕ ਆ, ਮੁੱਲ ਬਾਈ ਕਹਿੰਦਾ ਬਾਈ ਜਾਇਜ਼ ਕਰਾਂਗੇ ਤੇ ਮੁੱਲ ਰੱਖਾਂਗੇ ਇਹਦਾ ਫੋਨ ਤੇ। ਬਾਕੀ ਬਾਈ ਸਫਾਈ ਸਫੂਈ ਬੜੀ ਆ ਲੇਵੇ ਦੀ ਹਨਾ।
ਸਫਾਈ ਸਫੂਈ ਬਹੁਤ ਹੈ ਜੀ। ਲੈ ਦੁਬਾਰਾ ਧਾਰਾਂ ਮਾਰ ਦੋ ਜੀ, ਇੱਧਰ ਹੀ ਬਹਿ ਜਾਓ, ਲੈ ਕੋਈ ਦਿੱਕਤ ਨਹੀਂ।
ਲੈ ਪੁੱਠੇ ਪਾਸੇ ਬਹਿ ਗਿਆ ਬਾਈ, ਕੋਈ ਦਿੱਕਤ ਨਹੀਂ, ਨਿਬੜਨ ਵਾਲੀ ਚਵਾਈ ਆ ਹਨਾ।
ਮੋਟੀ ਧਾਰ ਆ ਜੀ, ਦੇਖੋ ਧਾਰ ਦੀ ਕੋਈ ਦਿੱਕਤ ਨਹੀਂ।
ਕਿਆ ਬਾਤ, ਬਾਹਲੀ ਸੋਹਣੀ ਚਵਾਈ, ਨਿਬੜਨ ਵਾਲੀ ਚਵਾਈ।
ਹਾਂਜੀ ਹਾਂਜੀ, ਆ ਪਰਲੇ ਥਾਂ ਦੇਖ ਲਓ ਜੀ, ਹੁਣ ਮੂਹਰਲੇ ਸੀ
ਲੈ ਕਿਆ ਬਾਤ ਆ। ਅਸਲ ਵਿੱਚ ਚਵਾਈ ਬਾਹਲੀ ਚੰਗੀ ਆ ਨਾ, ਮੋਟੀ ਬਾਹਲੀ ਆ ਬਾਈ।
ਬਾਹਲੀ ਨਜਾਇਜ਼। ਹਾਂਜੀ, ਹੁਣ ਇੱਧਰ ਬਹਿ ਗਏ ਜੀ, ਹੁਣ ਦੂਜੀ ਸਾਈਡ ਬਹਿ ਜਾਓ ਤਾਂ ਵੀ ਕੋਈ ਦਿੱਕਤ ਨਹੀਂ।
ਸਹੀ ਗੱਲ ਆ।
ਐ ਪੈਰ ਨਹੀਂ ਚੱਕਣਾ ਜਮੇ ਜੀ, ਨਾ ਜੀ, ਇੱਥੋਂ ਦੀ ਰੱਖ ਕੇ ਚਲੋ ਜੀ।
ਠੀਕ ਹੈ ਬਾਈ। ਬਾਈ ਕਹਿੰਦਾ ਪੈਰ ਹੀ ਨਹੀਂ ਚੱਕਣਾ ਬਾਈ, ਜਿੱਧਰ ਦੀ ਮਰਜ਼ੀ ਬੈਠੀ ਜਾਓ। ਪਹਿਲਾਂ ਬਾਈ ਪੁੱਠੇ ਪਾਸੇ ਬਹਿ ਗਿਆ। ਲੈ ਕਿਆ ਬਾਤ ਆ, ਕੋਈ ਦਿੱਕਤ ਨਹੀਂ। ਪਹਿਲੀ ਗੱਲ ਤਾਂ ਨਾ ਚੋਣ ਦੇਖੋ, ਨਾ ਤਾਂ ਬਾਈ ਨੇ ਲਾਇਆ ਨਿਆਣਾ।
ਧੁੱਕੀ ਖੜਦੀ ਤੁਰੀ ਆਉਂਦੀ ਹੈ ਜੀ।
ਸਹੀ ਗੱਲ ਆ, ਨਾ ਬੱਚਾ ਛੱਡਿਆ ਕਿ ਨਹੀਂ ਬਾਈ।
ਹਾਂਜੀ, ਨਾ ਜੀ ਨਾ,
ਕਿਆ ਬਾਤ ਆ।
ਇੱਥੋਂ ਦੀ ਪਸ਼ੂ ਹੱਥ ਨਹੀਂ ਪਾਉਂਦਾ, ਜਿਵੇਂ ਮਰਜ਼ੀ ਚੋਲੋ ਜੀ।
ਸਹੀ ਗੱਲ ਹੈ, ਇਹਨੂੰ ਅਸਲ ਆਪਾਂ ਕਹਿ ਸਕਦੇ ਹਾਂ ਬਰਫ ਵਰਗੀ ਠੰਡੀ ਹੈ ਨਾ।
ਹਾਂਜੀ ਹਾਂਜੀ, ਠੰਡੀ ਸੀਲ ਜੀ।
ਸਹੀ ਗੱਲ ਹੈ, ਠੰਡੀ ਸੀ ਫੁੱਲ ਕਰਮ ਵਾਲੀ।
ਹੁਣ ਪੱਠਿਆਂ 'ਚ ਖੁੱਬੀ ਵੀ ਹੈ ਜੀ ਖਾਣ ਤੇ।
ਹਾਂ, ਸਹੀ ਗੱਲ ਹੈ, ਕੋਈ ਚੱਕਰ ਹੀ ਨਹੀਂ। ਬਾਕੀ ਬਰੀਡ ਬਰੂਡ ਇਹਦੀ ਚੈੱਕ ਕਰ ਲਓ ਬਾਈ।
ਲੈ ਦੇਖੋ,
ਬੋਦੀ ਬਾਦੀ ਫੁੱਲ ਕਮਾਲ ਦੀ ਆ, ਮੂੰਹ ਤਾਂ ਜਮੀ ਨਿੱਕਾ ਜਿਹਾ ਬਾਈ ਹਨਾ।
ਦਿਖਾਇਓ ਜੀ।
ਸਹੀ ਗੱਲ ਹੈ, ਲੈ ਟੋਆ ਟਾਆ ਬਾਈ ਚੈੱਕ ਕਰ ਸਕਦੇ ਆ, ਫੁੱਲ ਚੰਗਾ।
ਆ ਟੋਆ ਦੇਖੋ ਜੀ।
ਬਾਕੀ ਥਣ ਹੱਥੀਂ ਚੋਲਿਓ ਭਾਵੇਂ ਚੋਲਿਓ ਮਸ਼ੀਨ ਤੇ, ਕੋਈ ਦਿੱਕਤ ਨਹੀਂ।
ਨਾਲੇ ਬੱਚਾ ਨਹੀਂ ਲਾਇਆ ਜੀ, ਪਸਮਾ ਨਹੀਂ ਕੀਤਾ ਜੀ, ਤਾਂ ਵੀ ਐ ਨਹੀਂ ਕੋਈ ਦਿੱਕਤ।
ਸਹੀ ਗੱਲ ਆ ਬਾਈ, ਕੋਈ ਦਿੱਕਤ ਹੀ ਨਹੀਂ ਕਰਮ ਵਾਲੀ ਨੂੰ। ਤੇ ਬਾਕੀ ਨਾ ਇਧਰੋਂ ਉਧਰੋਂ ਵੀ ਚੈੱਕ ਕਰ ਲਓ।
ਓਨਾ ਹੀ ਲੇਵਾ ਮੂਹਰ ਨੂੰ, ਓਨਾ ਹੀ ਪਿੱਛੇ ਜੀ।
ਸਹੀ ਗੱਲ ਆ, ਗਿੱਠ ਬਾਹਰ ਨੂੰ ਹੀ ਹੋਊਗਾ ਕਰਮ ਵਾਲੀ ਦਾ ਲੇਵਾ, ਇੰਨਾ ਕਰਮ ਚੰਗਾ ਲੇਵਾ ਲੱਗਾ ਵਾ। ਤੇ ਮੁੱਲ ਬਾਈ ਕਹਿੰਦਾ ਰੱਖਾਂਗੇ ਬਾਈ ਜਾਇਜ਼, ਤੇ ਮੁੱਲ ਕਰਾਂਗੇ ਫੋਨ ਤੇ।
ਹਾਂਜੀ ਹਾਂਜੀ, ਆਹ ਸੀ ਜੀ, ਹੁਣੀ ਸੂਈ ਆ ਨਾੜਕਾ ਨਾਲ, ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ।
ਕਿਸੇ ਵੀ ਵੀਰ ਨੂੰ ਮੰਨ ਕੇ ਚੱਲੋ ਬੈੜ। ਨਾੜੂਗਾ ਬਾਈ ਬਿਲਕੁਲ ਨਾਲ ਆ। ਬਾਕੀ ਆ ਜੇਰ ਜੂਰ ਵੀ।
ਹਾਂਜੀ, ਇਹ ਬੱਚਾ ਪੂਰਾ ਖਣ ਨਹੀਂ ਲੱਗਿਆ ਜੀ।
ਸਹੀ ਗੱਲ ਆ ਬਾਈ।
ਹਾਂਜੀ ਹਾਂਜੀ।
ਤੇ ਕਿਸੇ ਵੀ ਵੀਰ ਨੂੰ ਬਾਈ ਵੈੜ ਪਸੰਦ ਆਉਂਦੀ ਆ, ਬਾਈ ਨਾਲ ਕਰ ਲਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।